ਹਾਂਜੀ ਸਰ, ਮੇਰਾ ਨਾਮ ਜੋਬਨਦੀਪ ਸਿੰਘ ਆ, ਜ਼ਿਲ੍ਹਾ ਮੇਰਾ ਅੰਮ੍ਰਿਤਸਰ ਆ। ਮੈਂ ਇੱਥੇ ਵਰਕਰ ਹੈਗਾ ਸਾਹਮਣੇ ਖੱਤਰੀ ਭਵਨ ਕੋਲ। ਇੱਥੇ ਖੜਾ ਆਪਣੇ ਪਲੰਬਰ ਪਾਈਪ ਪਾ ਰਿਹਾ ਸੀ ਤੇ ਉੱਥੇ ਖੜਾ ਤੇ ਲੇਡੀਜ਼ ਦੀ ਮੈਂ ਚੀਕ ਸੁਣੀ ਆ। ਮੈਂ ਕਿਹਾ ਵੀ ਸ਼ਾਇਦ ਐਕਸੀਡੈਂਟ ਹੋ ਗਿਆ ਹੈ। ਉਹਨਾਂ ਦਾ ਦੁਪੱਟਾ ਵਗੈਰਾ ਨੀਚੇ ਡਿੱਗਾ ਸੀ। ਅਸੀਂ ਭੱਜੇ ਆਏ ਆ, ਫਿਰ ਉਹਨਾਂ ਨੂੰ ਪੁੱਛਿਆ ਕੀ ਗੱਲ ਹੋਈ ਆ। ਉਹਨਾਂ ਨੇ ਦੱਸਿਆ ਵੀ ਕੁਝ ਦੋ ਮੁੰਡੇ ਆਏ ਆ ਸਪਲੈਂਡਰ ਮੋਟਰਸਾਈਕਲ ਤੇ, ਮੇਰਾ ਪਰਸ ਖੋਹ ਕੇ ਲੈ ਗਏ ਆ, ਫੋਨ ਸੀ ਵਿੱਚ ਤੇ ਕੁਝ ਉਹਨਾਂ ਦਾ ਕੈਸ਼ ਸੀ। ਹਾਂਜੀ, ਤੇ ਫਿਲਹਾਲ ਉਹਨਾਂ ਕੋਲ ਫੋਨ ਵੀ ਨਹੀਂ ਹੈਗਾ। ਕਿਸੇ ਦਾ ਫੋਨ ਲੈ ਕੇ ਉਹਨਾਂ ਘਰ ਕਾਲ ਕੀਤੀ ਆ ਤੇ ਹੁਣ ਉਹਨਾਂ ਦੇ ਘਰ ਦੇ ਪਹੁੰਚੇ ਆ।
ਮਗਰ ਵੀ ਭੱਜੇ ਮੁੰਡੇ?
ਹਾਂਜੀ, ਫਿਲਹਾਲ ਨਹੀਂ ਦੱਸਿਆ, ਇੱਥੇ ਮੁੰਡੇ ਰੁਕੇ ਸੀ ਬਾਈਕ ਵਾਲੇ, ਉਹਨਾਂ ਨੂੰ ਦੱਸਿਆ ਗਏ ਹੈਗੇ ਆ। ਉਹ ਕਹਿੰਦੇ ਵੀ ਉੱਥੋਂ ਜਹਾਜ਼ ਚੌਂਕ ਤੋਂ ਪਤਾ ਨਹੀਂ ਲੱਗਾ ਵੀ ਕਿੱਧਰ ਨੂੰ ਚਲੇ ਗਏ ਆ।
ਇਹ ਕੀ ਹੁਲੀਆ ਕੀ ਉਹਨਾਂ ਦਾ ਮੁੰਡਿਆਂ ਦਾ ਮਾੜਾ ਮੋਟਾ?
ਹਾਂਜੀ ਸਰ, ਮੈਂ ਨਹੀਂ ਵੇਖਿਆ, ਮੈਂ ਸਿੱਧੇ ਉਹਨਾਂ ਲੇਡੀਜ਼ ਦੀ ਆਵਾਜ਼ ਸੁਣੀ ਆ। ਆਵਾਜ਼ ਸੁਣ ਕੇ ਮੈਂ ਸਿੱਧਾ ਲੇਡੀਜ਼ ਵੱਲ ਹੀ ਗਿਆ, ਮੈਨੂੰ ਮੋਟਰਸਾਈਕਲ ਵੱਲ ਧਿਆਨ ਹੀ ਨਹੀਂ ਪਿਆ।
ਜਦੋਂ ਚੀਕਾਂ ਮਾਰੀਆਂ ਉਹਨਾਂ ਨੇ?
ਹਾਂਜੀ, ਉਹਨਾਂ ਦੀ ਜਦੋਂ ਚੀਕ ਮਾਰੀ ਆ, ਮੈਂ ਲੇਡੀਜ਼ ਵੱਲ ਗਿਆ, ਮੈਂ ਕਿਹਾ ਸ਼ਾਇਦ ਐਕਸੀਡੈਂਟ ਵਗੈਰਾ ਹੈਗਾ ਦਾ ਕੋਈ, ਮੈਂ ਸਿੱਧਾ ਉੱਧਰ ਨੂੰ ਗਿਆ।
ਵਿਜੇ ਕੁਮਾਰ ਆ ਮੇਰਾ ਨਾਂ, ASI ਹਾਂ ਮੈਂ।
ਜੀ।
ਮੈਂ ਇੱਥੇ ਪੋਸਟਡ ਹਾਂ ਐਡੀਸ਼ਨਲ ਸੈਸ਼ਨ ਜੱਜ ਸਾਹਿਬ ਦੇ ਕੋਰਟ 'ਚ, ਨਾਇਬ ਕੋਰਟ ਕਚਹਿਰੀਆਂ 'ਚ।
ਜੀ।
ਮੇਰੀ ਵਾਈਫ ਕੁਝ ਆਪਣਾ ਸਮਾਨ ਲੈਣ ਲਈ ਹੁਣੇ ਘਰੋਂ ਨਿਕਲੇ ਸੀਗੇ ਅੱਧਾ ਘੰਟਾ ਪਹਿਲਾਂ ਤੇ ਉਧਰੋਂ ਸਮਾਨ ਲੈ ਕੇ ਆ ਰਹੇ ਸੀ ਆਪਣੇ ਪੈਦਲ ਹੀ, ਤੇ ਉਹ ਪਰਸ ਸੀਗਾ ਇਹਨਾਂ ਦੇ ਹੱਥ ਵਿੱਚ, ਕੁਝ ਨਗਦੀ ਉਹਦੇ ਵਿੱਚ 4,500 ਰੁਪਈਆ, ਹੋਰ ਕੀ ਸੀ ਉਹਦੇ 'ਚ?
4,500 ਮੋਬਾਈਲ
ਤੇ ਨਾਲ ਮੋਬਾਈਲ ਫੋਨ ਸੀ ਇਹਨਾਂ ਦਾ, ਤੇ ਉਹ ਖੋ ਕੇ ਤੇ ਲੈ ਗਏ ਨੇ। ਦੋ ਮੁੰਡੇ ਦੱਸ ਰਹੇ ਨੇ, ਦੋ ਮੁੰਡੇ ਆਪਣੇ ਹੈਗੇ ਸੀ ਮੁੰਡੇ ਨੌਜਵਾਨ ਸਪਲੈਂਡਰ ਮੋਟਰਸਾਈਕਲ ਤੇ, ਤੇ ਮੂੰਹ ਬੰਨੇ ਸੀ ਉਹਨਾਂ ਨੇ।
ਜਹਾਜ਼ ਚੌਂਕ ਨੂੰ ਭੱਜੇ ਭਾਜੀ?
ਉਹ ਹਨੂੰਮਾਨ ਚੌਂਕ ਤੋਂ ਇੱਧਰੋਂ ਆਏ ਤੇ ਜਹਾਜ਼ ਚੌਂਕ ਨੂੰ ਗਏ।
ਨਹੀਂ, ਇੱਧਰ ਨੂੰ ਗਏ ਜਹਾਜ਼ ਚੌਂਕ।
ਜਹਾਜ਼ ਚੌਂਕ ਨੂੰ ਭੱਜੇ।
ਹਾਂਜੀ।
ਕਿਸੇ ਕੋਈ ਲਿਖਾਈ ਰਿਪੋਰਟ ਵਗੈਰਾ ਜਾਂ ਮੌਕੇ ਤੇ ਪਹੁੰਚੇ?
ਨਹੀਂ, ਮੈਂ ਤੇ ਅਜੇ ਸਿਰਫ ਸੁਣ ਕੇ ਅਜੇ ਮੌਕੇ ਤੇ ਆਇਆ ਹੀ ਹਾਂ ਜੀ।
ਠੀਕ ਹੈ ਜੀ।
ਹਾਂਜੀ, ਉੱਦਾਂ ਕੰਟਰੋਲ ਰੂਮ ਤੇ ਇੰਟੀਮੇਸ਼ਨ ਦਿੱਤੀ ਹੈ ਮੈਂ ਫੋਨ ਤੇ।
ਕੋਈ ਕੰਮ ਗਏ ਹੋਏ ਬਾਜ਼ਾਰ?
ਹਾਂਜੀ।
ਬਾਜ਼ਾਰ ਕੋਈ ਕੰਮ?
ਸ਼ੋਪਿੰਗ ਕਰ ਰਹੇ ਸੀ, ਭਤੀਜੀ ਦਾ ਵਿਆਹ ਆ।
ਅੱਛਾ ਜੀ।
ਤੇ ਉਹਦਾ ਕੋਈ ਆਪਣਾ ਜਿਹੜਾ ਸਮਾਨ ਸਮੂਨ ਕੋਈ ਲੈਣਾ ਸੀ ਇਹਨਾਂ ਨੇ ਮਾੜਾ ਮੋਟਾ, ਉਹ ਲੈਣ ਗਏ ਬਾਜ਼ਾਰ।
ਇਕੱਲੇ ਹੀ ਹੈਗਾ ਜੀ ਨਾਲ ਕੋਈ ਇਹਨਾਂ ਦੇ?
ਇਕੱਲੇ ਇਕੱਲੇ ਸੀਗੇ, ਹਾਂ।
ਸ਼ੁਭਲਤਾ।
ਕਿਸ ਤਰ੍ਹਾਂ ਕੀ ਗੱਲ ਹੋਈ ਸਰ?
ਮੈਂ ਤੇ ਸੈਣੀ ਗੈਸਟ ਹਾਊਸ ਲਗਵਾਉਂਦੀ ਪਈ ਤੇ ਮੇਰਾ ਮੈਂ ਇਦਾਂ ਹੱਥ 'ਚ ਫੜਿਆ ਹੋਇਆ ਸੀ ਤੇ ਵਿੱਚ ਉਹਦੇ ਮੋਬਾਈਲ ਸੀਗਾ ਤੇ ਵਿੱਚ ਪੈਸੇ ਵੀ ਹੈਗੇ ਆ।
ਪ੍ਰੀਮੀਅਮ ਹੈ ਬੈਗ, ਪਰਸ ਵੀ ਵਧੀਆ ਵਾਲਾ ਸੀ।
ਤੇ ਉਹ ਬਸ ਉਹ ਖੋ ਕੇ ਲੈ ਗਏ ਮਿੰਟ 'ਚ, ਉਹਨਾਂ ਨੂੰ ਪਤਾ ਹੀ ਨਹੀਂ ਲੱਗਣ ਦਿੱਤਾ।
ਕਿੰਨੇ ਪੈਸੇ ਭੈਣ ਜੀ?
4,500 ਰੁਪਏ ਵਿੱਚ ਤੇ ਮੋਬਾਈਲ।
ਜਿਹੜੇ ਬਾਈਕ ਤੇ ਲੜਕੇ ਸੀ ਉਹ ਮੋਨੇ ਸਰਦਾਰ, ਕੀ ਉਹਨਾਂ ਹੁਲੀਆ ਕਿੱਦਾਂ?
ਮੋਨੇ ਹੀ ਸੀਗੇ ਲੱਗਦੇ ਪਏ, ਮੋਨੇ ਹੀ ਸੀ। ਬੜੀ ਸਪੀਡ ਨਾਲ, ਬੜੀ ਫਾਸਟ ਜਾਂਦੇ ਪਏ ਸੀਗੇ।
ਤੁਸੀਂ ਇਕੱਲੇ ਆ ਰਹੇ?
ਹਾਂਜੀ, ਮੈਂ ਇਕੱਲੀ ਸੀਗੀ।
ਵਿੱਚ ਮੁੰਦਰੀਆਂ ਨਹੀਂ ਹੈਗੀਆਂ ਉਹਦੀਆਂ?
ਨਹੀਂ, ਮੁੰਦਰੀ ਮੁੰਦਰੀ ਕੁਛ ਨਹੀਂ ਹੈ।
ਕੀ ਖੋਇਆ ਤੁਹਾਡੇ ਕੋਲ? ਪਰਸ ਖੋਇਆ ਵਾ?
ਹਾਂਜੀ, ਪਰਸ ਖੋਇਆ।
ਕੈਸ਼ ਵਗੈਰਾ ਕੁਛ ਹੈ?
4,500 ਰੁਪਇਆ ਸੀ ਤੇ ਮੋਬਾਈਲ।
ਮੋਬਾਈਲ ਤੇ ਪੈਸੇ?
ਹਾਂਜੀ।
ਤੁਸੀਂ ਬਾਜ਼ਾਰ ਗਏ ਹੋਏ?
ਹਾਂਜੀ।
ਫਿਰ ਮਤਲਬ ਪਿੱਛੇ ਕੋਈ ਗਿਆ ਤੇ ਮੁੰਡੇ ਮਾਡੇ ਕਹਿੰਦੇ ਪਿੱਛੇ ਵੀ ਗਏ ਆ?
ਹਾਂ, ਕਾਫੀ ਜਣੇ ਉਹਨਾਂ ਦੇ ਮਗਰ ਦੌੜੇ ਆ, ਪਰ ਉਹ ਕਾਬੂ ਨਹੀਂ ਆਏ।
ਤੁਹਾਡਾ ਮੋਬਾਈਲ ਵੀ ਹੈ ਨਾ ਜੀ?
ਹਾਂਜੀ, ਮੋਬਾਈਲ ਵਿੱਚ ਹੀ।
ਠੀਕ ਹੈ।